ਸੋ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਵਿੱਚ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਵੇਖਾਂਗੇ ਮੁਸ਼ਕੀ ਦੀ ਰੁਮਾਲ ਕਲੈਕਸ਼ਨ। ਵੈਸੇ ਮੈਂ ਅੱਜ ਤੱਕ ਕਦੇ ਰੁਮਾਲਾਂ ਦਾ ਵਲੌਗ ਨਹੀਂ ਦੇਖਿਆ ਕਿਸੇ ਦਾ ਵੀ। ਮੈਨੂੰ ਲੱਗਦਾ ਮੈਂ YouTube 'ਤੇ ਵੀ ਸਰਚ ਕੀਤਾ ਸੀ, ਮੈਨੂੰ ਲੱਗਦਾ ਕਿਸੇ ਦਾ ਵੀ ਨਹੀਂ ਸੀਗਾ। ਹਾਂ, ਦੁਕਾਨਾਂ ਵਾਲੇ ਜ਼ਰੂਰ ਹੁੰਦੇ ਆ ਕਿ ਹਾਂ ਰੁਮਾਲ ਵਗੈਰਾ ਦੀ ਐਡ ਕਰ ਦਿੰਦੇ ਆ, ਪਰ ਇਹਦਾ ਤਾਂ ਬੇੜਾ ਹੀ ਗਰਕ ਹੈ। ਚਲੋ ਬਾਕੀ ਵੇਖਦੇ ਹਾਂ ਕੀ ਰੰਗ ਲਾਏ ਹੋਏ ਆ ਇਹਨੇ।
ਸਵਾਗਤ ਹੈ ਮੇਰੇ ਚੈਨਲ ਵਿੱਚ। ਸੋ ਐਵਰੀਵਨ, ਅੱਜ ਦੀ ਵੀਡੀਓ ਤੁਹਾਨੂੰ ਪਤਾ ਲੱਗ ਹੀ ਗਈ ਹੋਣੀ ਆ। ਸੋ ਮੇਰੇ ਜਿੰਨੇ ਵੀ ਰੁਮਾਲ ਹੈ, ਆਪਾਂ ਕਲੈਕਸ਼ਨ ਹੈ ਰੁਮਾਲ ਦੀ ਹੈ, ਤੇ ਜਿੰਨੇ ਵੀ ਮੇਰੇ ਰੁਮਾਲ ਹੈਗੇ ਮੈਂ ਤੁਹਾਨੂੰ ਦਿਖਾਉਂਗੀ। ਬਾਹਰ ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ ਤੇ ਆਪਾਂ ਕਹਿੰਦੇ ਅੰਦਰ ਹੀ ਆ। ਤੇ ਇਧਰ ਤੁਸੀਂ ਵਿਊ ਚੈੱਕ ਕਰੋ, ਵੇਖੋ ਕਿੰਨੀ ਜ਼ਿਆਦਾ ਹਵਾ ਚੱਲ ਰਹੀ ਅੱਜ, ਰੁਕਣ ਦਾ ਨਾਮ ਹੀ ਨਹੀਂ ਲੈ ਰਹੀ, ਰੁਕਣ ਦਾ ਨਾਮ ਹੀ ਨਹੀਂ ਲੈ ਰਹੀ। ਇੰਨੀ ਜ਼ਿਆਦਾ ਗਰਮੀ ਹੈ, ਧੁੱਪ ਹੈ, ਧੁੱਪ ਦੇਖੋ ਕਿੰਨੀ ਹੈ।
ਸਵਾਗਤ ਤਾਂ ਮੁਸ਼ਕੀ ਠੀਕ ਹੈ, ਪਰ ਨਾਸਾ ਕਿਹੜੀ ਗੱਲੋਂ ਫੁਲਾਉਣੀ ਹੈ? ਨਾਸਾ ਫੁਲਾਉਣ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ, ਫੁਕਰੀ ਜੀ। ਹਰ ਇੱਕ ਵਲੌਗ ਦੇ ਵਿੱਚ ਭੋਰਨ ਬੈਠੀ ਹੁੰਦੀ ਆ, ਵਿਊ ਚੈੱਕ ਕਰੋ, ਵਿਊ ਚੈੱਕ ਕਰੋ। ਉਹੀ ਤੇਰਾ ਘਰ ਹੈ, ਉਹੀ ਪੇੜ ਪੌਦੇ ਆ, ਉਹੀ ਗਲੀ ਹੈ, ਕੀ ਰੋਜ਼ ਤੇਰਾ ਵਿਊ ਬਦਲ ਜਾਂਦਾ ਉੱਥੇ? ਵਿਊ ਚੈੱਕ ਕਰੋ, ਵਿਊ ਚੈੱਕ ਕਰੋ। ਵਿਊ ਤੋਂ ਬਗੈਰ ਤੇਰਾ ਅੱਗੇ ਵਲੌਗ ਨਹੀਂ।
ਕੰਟਰੋਲ।
ਨਾਲ ਬਣੇ ਰਹੀਓ ਵਲੌਗ ਦੇ। ਕੈਮਰਾ ਬਸ ਅੱਗੇ ਉੱਤੇ ਰੱਖੋ। ਫਸਟ ਦਿਖ ਰਿਹਾ? ਬਸ ਮੇਰੇ ਕੋਲ ਰੁਮਾਲ ਆਹੀ ਨੇ, ਹੋਰ ਨਹੀਂ ਹੈਗੇ। ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ।
ਭੈਣੇ, ਅਸੀਂ ਤੈਨੂੰ ਪੁੱਛਿਆ ਹੀ ਨਹੀਂ ਤੇਰੇ ਕੋਲੇ ਹੋਰ ਕਿੰਨੇ ਰੁਮਾਲ ਨੇ। ਕਹਿੰਦੀ ਮੇਰੇ ਕੋਲੇ ਰੁਮਾਲ ਆਹੀ ਨੇ। ਫੁਕਰੀ ਜੀ, ਭੋਰਨ ਤੋਂ ਇਲਾਵਾ ਕੋਈ ਕੰਮ ਨਹੀਂ ਤੇਰੇ ਕੋਲੇ ਕੁੜੀਏ। ਕੋਈ ਚੱਜ ਦਾ ਵਲੌਗ ਬਣਾ ਲੈ ਯਾਰ, ਜਿਸ ਤੋਂ ਕੁਝ ਸਿੱਖਣ ਨੂੰ ਮਿਲੇ। ਸਾਰਾ ਦਿਨ ਭੋਰਦੀ ਰਹਿੰਦੀ ਐ, ਕੋਈ ਚੱਜ ਦਾ ਕੰਮ ਕਰ ਲਾ।
ऐसा मत करो मेरी जान, लाइफ में कुछ अच्छा कर।
ਤਿੰਨ ਇਹਦੇ ਵਿੱਚ ਨੇ, ਇਹ ਵੀ ਖੋਲਣੇ ਪੈਣਾ। ਗ੍ਰੀਨ।
ਦੇਖ ਮਹਿਕ, ਸਾਨੂੰ ਪਤਾ ਹੁਣ ਤੂੰ ਮੰਨਣਾ ਤਾਂ ਨਹੀਂ ਹੈਗਾ। ਜਿਹੜੇ ਰੁਮਾਲ ਤੂੰ ਪਹਿਲਾਂ ਦਿਖਾਏ ਸੀ ਨਾ, ਉਹ ਜ਼ਰੂਰ ਅਸੀਂ ਮੰਨ ਸਕਦੇ ਹਾਂ ਕਿ ਤੇਰੇ ਹੋਣਗੇ, ਪਰ ਯਾਰ ਜਿਹੜਾ ਪੈਕਟ ਵਾਲੇ ਰੁਮਾਲ ਕੱਢੇ ਆ ਨਾ, ਇਹ ਕੋਈ ਨਾ ਕੋਈ ਚੱਕਰ ਜ਼ਰੂਰ ਹੈਗਾ, ਕਿਉਂਕਿ ਨਾ ਪੱਕਾ ਇਹ ਤੂੰ ਸ਼ੌਪ ਤੋਂ ਲਏ ਆ, ਪੱਕਾ ਮੇਰੀ ਗਰੰਟੀ ਹੈ ਇਸ ਚੀਜ਼ ਦੀ।
ਦੇਖ ਸਕਦੇ ਹੋ। ਓਕੇ, ਬਹੁਤ ਸੌਫਟ ਸੌਫਟ ਹੈ। ਇਹ ਸਾਈਡ ਤੇ ਰੱਖਦੇ ਆ ਇੱਕ, ਮਤਲਬ ਕਿ ਇਹ ਜਿਹੜੇ ਆ ਜਿਹੜੇ ਪੋਲੀਥੀਨ ਵਿੱਚ ਪਾਏ ਹੋਏ ਨਾ, ਇਹ ਸਾਈਡ ਤੇ ਰੱਖਣੇ ਆ।
ਦੇਖੋ, ਮੈਂ ਤਾਂ ਪਹਿਲਾਂ ਹੀ ਕਿਹਾ ਸੀ ਨਾ, ਜਿਹੜੇ ਪੋਲੀਥੀਨ ਵਾਲੇ ਆ ਨਾ, ਇਹ ਪੱਕਾ ਇਹਨੇ ਸ਼ੌਪ ਤੋਂ ਲਏ ਆ, ਖਰੀਦੇ ਨਹੀਂ, ਜਸਟ ਮਸ਼ਹੂਰੀ ਕਰਨ ਵਾਸਤੇ, ਐਡ ਕਰਨ ਵਾਸਤੇ ਵੀ ਹਾਂ ਮੈਂ ਤੁਹਾਡੇ ਵਲੌਗ ਵਿੱਚ ਹੈਂਕੀ ਦਿਖਾ ਦਿੰਦੀ ਹਾਂ, ਜਸਟ ਦਿਖਾਉਣ ਵਾਸਤੇ। ਕਹਿੰਦੀ ਪਈ ਹੈ ਨਾ ਕਿ ਇਹ ਵਾਲੇ ਅਲੱਗ ਰੱਖਣੇ ਆ। ਇਹਨੂੰ ਪਤਾ ਵੀ ਮੇਰੇ ਪੁਰਾਣਿਆਂ ਦੇ ਵਿੱਚ ਇਹ ਨਵੇਂ ਰਲਣੇ ਨਹੀਂ ਚਾਹੀਦੇ ਗੇ। ਇਹਨੇ ਪੱਕਾ ਸ਼ੌਪ ਤੋਂ ਲਏ ਆ।
ਇੱਕ ਇਹ ਵਾਲਾ, ਇਹਦੇ 'ਚ ਵੀ ਟੈਡੀ ਬੀਅਰ ਬਣਿਆ ਹੋਇਆ ਨਾ। ਅੱਧੇ ਤਾਂ ਮੈਂ ਵੇਖੇ ਨਹੀਂ ਹੈਗੇ, ਮੇਰੇ ਕੋਲ ਇੰਨੇ ਸੋਹਣੇ ਸੋਹਣੇ ਪਏ। ਇੱਕ ਆ ਪਰਪਲ ਕਲਰ ਕਲਰ ਪਰਪਲ, ਇਹ ਵੀ ਸੌਫਟ। ਫਿਰ ਇਹ ਵਾਲਾ ਗ੍ਰੀਨ ਟੈਡੀ ਬੀਅਰ, ਨਾਈਸ, ਦੇਖ ਸਕਦੇ ਹੋ ਤੁਸੀਂ।
ਅੱਧੇ ਤਾਂ ਮੈਂ ਦੇਖੇ ਨਹੀਂ ਹੈਗੇ, ਮੰਨੀ ਜਾਂਦੀ ਹੈ ਨਾ ਵੀਡੀਓ ਦੇ ਵਿੱਚ ਆਪ ਹੀ। ਦੇਖੇ ਕਿਉਂ ਨਾ ਹੋਣ ਯਾਰ, ਜੇ ਬੰਦੇ ਨੇ ਕੋਈ ਚੀਜ਼ ਖਰੀਦੀ ਹੋਵੇ ਤਾਂ ਉਹ ਜ਼ਰੂਰ ਉਸਨੂੰ ਵੇਖ ਕੇ ਲੈਂਦਾ, ਠੀਕ ਹੈ। ਇਹ ਤਾਂ ਹੋ ਨਹੀਂ ਸਕਦਾ। ਕੀ ਜਵਾਕਾਂ ਵਾਲੇ ਰੁਮਾਲ ਚੱਕੀ ਫਿਰਦੀ ਹੈ? ਨਾਲੇ ਇਹ ਸ਼ੋਪ ਤੋਂ ਖਰੀਦੇ ਆ, ਤੂੰ ਨਹੀਂ ਮੰਨਣਾ, ਸਾਨੂੰ ਪਤਾ। ਚਲੋ ਯਾਰ, ਇਹਦੀ ਬਕਵਾਸ ਨਹੀਂ ਖਤਮ ਹੋਣੀਗੀ। ਕੱਲ੍ਹ ਦੇ ਵਲੋਗ ਦੇ ਵਿੱਚ ਨਾ ਮੈਂ ਕਿਹਾ ਸੀਗਾ ਬਈ ਮੈਂ ਕੱਲ੍ਹ ਨੂੰ ਇਹਦਾ ਇੱਕ ਨਵਾਂ ਆਸ਼ਕ ਆ ਜਿਹੜਾ ਮਹਿਕ ਦਾ, ਇਹਦੀਆਂ ਹੀ ਕਮੈਂਟਾਂ ਵਿੱਚੋਂ ਕੱਢਿਆ, ਉਹ ਦਿਖਾਉਂਗੀ, ਠੀਕ ਹੈ। ਉਹ ਕਮੈਂਟਾਂ ਵਿੱਚ ਇਹਨਾਂ ਨੂੰ ਬੜੀਆਂ ਗੰਦੀਆਂ ਗਾਲਾਂ ਕੱਢ ਰਿਹਾ। ਹਜੇ ਕਹਿ ਰਹੀ ਹੈ ਕਿ ਮੈਂ ਕੁਛ ਗਲਤ ਨਹੀਂ ਕਰ ਰਹੀ। ਆਹ ਕਮੈਂਟ ਮੈਂ ਸਕਰੀਨ 'ਤੇ ਲਾ ਰਹੀ ਹਾਂ, ਤੁਸੀਂ ਖੁਦ ਪੜ੍ਹ ਲਿਓ। ਚਲੋ ਆਪਾਂ ਨਾਮ ਤਾਂ ਨਹੀਂ ਸ਼ੋਅ ਕਰਾਂਗੇ, ਹੈ ਨਾ, ਕਿਹਨੇ ਕੀਤਾ ਕਿਹਨੇ ਨਹੀਂ, ਪਰ ਕਮੈਂਟ ਜ਼ਰੂਰ ਇਹਦੀ ਵੀਡੀਓ ਦੇ ਨੀਚੇ ਸੀਗਾ। ਹੁਣ ਤਾਂ ਇਹਨੇ ਡਿਲੀਟ ਕਰਤਾ ਹੋਊਗਾ, ਮੈਨੂੰ ਪਤਾ ਹੈ ਡਿਲੀਟ ਕਰ ਦਿੰਦੀ ਹੈ ਕਮੈਂਟ, ਪਰ ਮੈਂ ਟਾਈਮ ਰਹਿੰਦੇ ਇੱਕ ਸਕਰੀਨਸ਼ਾਟ ਲੈ ਕੇ ਰੱਖ ਲਿਆ ਸੀ। ਹਾਂਜੀ, ਤਾਂ ਫਿਰ ਕਿਵੇਂ ਲੱਗੀ ਵੀਡੀਓ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਹਿਕਪ੍ਰੀਤ ਦੇ ਵਲੌਗ ਤਾਂ ਡੇਲੀ ਆਉਣਗੇ ਚੈਨਲ 'ਤੇ। ਜਿਨ੍ਹਾਂ ਜਿਨ੍ਹਾਂ ਨੂੰ ਮਹਿਕਪ੍ਰੀਤ ਦੇ ਵਲੌਗ ਦੇਖਣੇ ਪਸੰਦ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮਹਿਕ ਦੇ ਵਲੌਗ ਤਾਂ ਜ਼ਰੂਰ ਆਉਣਗੇ। ਹੋਰ ਕਿਸੇ ਦਾ ਆਵੇ ਨਾ ਆਵੇ, ਮਹਿਕ ਦੀ ਬੇਹਜਾਈ ਜ਼ਰੂਰ ਹੋਊਗੀ।